ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੋਮਨ ਸੰਧੂ। ਤੇ ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਮੱਲਣ ਸੰਤ ਫਾਰਮ ਵਾਲਿਆਂ ਕੋਲੇ। ਇਹ ਵੀਰ ਮੱਕੀ ਦਾ ਅਚਾਰ ਪਾਉਂਦੇ ਆ ਤੇ ਇਹ ਵੀਡੀਓ ਆ ਮੱਕੀ ਦਾ ਅਚਾਰ ਪਾਉਣ ਵਾਲਿਆਂ ਲਈ। ਤੇ ਹਰੇਕ ਸਹੂਲਤ ਇਹਨਾਂ ਬਾਈਆਂ ਦੇ ਕੋਲ ਆ। ਆਹ ਤੁਸੀਂ ਚਾਰ ਚੁਫੇਰੇ ਮਾੜਾ ਜਿਹਾ ਕੈਮਰਾ ਘੁਮਾ ਦਿਓ, ਤੁਸੀਂ ਵੇਖੋ ਵੀ ਹਰੇਕ ਮਸ਼ੀਨਰੀ ਕਿਸੇ ਵੀ ਤਰ੍ਹਾਂ ਦੀ ਉਹ ਇਹਨਾਂ ਦੇ ਬਾਈਆਂ ਦੇ ਕੋਲ ਇਸ ਟਾਈਮ ਅਵੇਲੇਬਲ ਆ। ਤੇ ਬਾਕੀ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਜਿਹੜੇ ਸਾਡੇ ਨਾਲ ਬਾਈ ਜੀ ਖੜ੍ਹੇ ਆ, ਇਹ ਤੁਹਾਨੂੰ ਉਸ ਬਾਰੇ ਦੱਸਣਗੇ ਸਾਰੀ ਜਾਣਕਾਰੀ। ਤੇ ਬਾਕੀ ਆਪਣਾ ਬਾਈ ਜੀ ਦਾ ਸਕਰੀਨ ਤੇ ਸੰਤ ਫਾਰਮ ਵਾਲਿਆਂ ਦਾ ਨੰਬਰ ਚੱਲ ਰਿਹਾ, ਤੇ ਜੇ ਕੋਈ ਵੀ ਹੋਰ ਕੋਈ ਜਾਣਕਾਰੀ ਜਾਂ ਕਿਸੇ ਨੇ ਵੀ ਕੋਈ ਮੱਕੀ ਦਾ ਅਚਾਰ ਪਾਉਣਾ ਹੋਵੇ ਤੇ ਉਹ ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਰੋਮਨ ਜੀ, ਸਤਿ ਸ਼੍ਰੀ ਅਕਾਲ।
ਹੋਰ ਜੀ, ਠੀਕ ਠਾਕ?
ਹਾਂਜੀ, ਹਾਂਜੀ, ਬਹੁਤ ਧੰਨਵਾਦ ਤੁਹਾਡਾ ਜੀ ਆਉਂਦਿਆਂ ਨੂੰ।
ਤੁਹਾਡਾ ਵੀ ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ।
ਫਾਰਮ ਤੇ ਆਏ। ਹਾਂਜੀ, ਹੁਕਮ ਕਰੋ, ਤੁਸੀਂ ਕਿਸ ਤਰ੍ਹਾਂ ਦੇ ਸਾਥੋਂ ਕੀ ਜਾਣਕਾਰੀ, ਕਿਸ ਕਿਸ ਵਿਸ਼ੇ ਨਾਲ ਸੰਬੰਧ ਜਾਣਕਾਰੀ?
ਬਾਈ ਜੀ, ਆਪਣੇ ਕੋਲ ਜੋ ਵੀ ਅਵੇਲੇਬਲ ਆ, ਹਨਾ?
ਠੀਕ ਹੈ ਜੀ।
ਮੱਕੀ ਦੇ ਸੰਬੰਧੀ ਜਾਂ ਕੋਈ ਹੋਰ ਵੀ ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਆ, ਹਨਾ?
ਜੀ, ਜੀ।
ਤੇ ਉਹਦੇ ਬਾਰੇ ਆਪਾਂ ਜਿਹੜੇ ਆਪਣੇ ਦਰਸ਼ਕ ਵੇਖ ਰਹੇ ਆ, ਉਹਨਾਂ ਨੂੰ ਆਪਾਂ ਜਾਣਕਾਰੀ ਦਈਏ। ਤੇ ਆਹ ਜਿਹੜੀ ਆਪਣੇ ਕੋਲੇ ਇਸ ਟਾਈਮ ਜਿਹੜੀ ਆਪਾਂ ਪਿੱਛੇ ਵੇਖ ਰਹੇ ਆ, ਇਸ ਮਸ਼ੀਨ ਬਾਰੇ ਥੋੜ੍ਹਾ
ਰੋਮਨ ਵੀਰ ਜੀ, ਪਤਾ ਕੀ ਹੈ ਨਾ, ਜਿਹੜੀ ਮੱਕੀ ਜਿਹੜੀ ਫਸਲ ਹੈ, ਹਾਂਜੀ, ਇਹ ਜੇਕਰ ਇਸ ਨੂੰ ਸਹੀ ਰੂਪ ਦੇ ਵਿੱਚ ਸੰਭਾਲਿਆ ਜਾਵੇ, ਸਹੀ ਰੂਪ ਵਿੱਚ ਕੀਤਾ ਜਾਵੇ ਨਾ, ਹਾਂਜੀ, ਇਹ ਇੱਕ ਝੋਨੇ ਤੇ ਕਣਕ ਦੇ ਨਾਲ ਇੱਕ ਤੀਜੀ ਫਸਲ ਤੌਰ ਤੇ ਵਧੀਆ ਰੂਪ ਆ ਉਹਦਾ। ਹਾਂਜੀ, ਬਹੁਤ ਵਧੀਆ।
ਬਹੁਤ ਵਧੀਆ, ਹਾਂਜੀ, ਹਾਂਜੀ।
ਤਾਂ ਸਮੱਸਿਆ ਕੀ ਆ ਜਾਂਦੀ ਹੈ ਵੀ ਇਹ ਜ਼ਿਆਦਾਤਰ ਮੱਕੀ ਦੀ ਫਸਲ ਜਦੋਂ ਨੂੰ ਐਂਡ ਆਉਂਦਾ ਨਾ, ਹਾਂਜੀ, ਤਾਂ ਉਦੋਂ ਨੂੰ ਆਪਣੇ ਜਿਹੜੀ ਰੋਮਨ ਜੀ ਆਹ ਇਲਾਕਾ ਹੈ, ਇੱਥੇ ਮਤਲਬ ਕਣਕ ਦੀ ਫਸਲ ਵਾਲੀ ਜਿਹੜੀ ਮੱਕੀ ਆ, ਉਦੋਂ ਨੂੰ ਨਾ ਬਾਰਿਸ਼ ਸ਼ੁਰੂ ਹੋ ਜਾਂਦੀ।
ਹਾਂਜੀ, ਬਾਰਿਸ਼।
ਬਾਰਿਸ਼ ਸ਼ੁਰੂ ਹੋ ਜਾਂਦੀ ਹੈ।
ਹਾਂਜੀ, ਹਾਂਜੀ।
ਅਸੀਂ ਸਾਈਲੇਜ ਦਾ ਕੰਮ ਕਰਦੇ ਹਾਂ 3 ਸਾਲਾਂ ਤੋਂ, 4 ਸਾਲਾਂ ਤੋਂ, ਵਧੀਆ ਸਾਡਾ ਸਰਕਲ ਹੈ।
ਠੀਕ ਹੈ।
ਤਾਂ ਉਹ ਮੱਕੀ ਦੇ ਸਾਈਲੇਜ ਨਾਲ ਸੰਬੰਧਿਤ ਉਹ ਸਾਰੀ ਮਸ਼ੀਨਰੀ ਅਸੀਂ ਇਸ ਟਾਈਮ ਆਪਣੇ ਕੋਲ ਮੌਜੂਦ ਹੈ।
ਅੱਛਾ ਜੀ।
ਜਿਹੜੀ ਤੁਸੀਂ ਇਹ ਮਸ਼ੀਨ ਵੇਖ ਰਹੇ ਹੋ, ਹਾਂਜੀ, ਇਹ ਫੋਰ ਰੋ ਹੈ ਵੀਰ ਜੀ।
ਅੱਛਾ ਜੀ।
ਇਹ ਚਾਰ ਊਰੇ ਵੱਢਦੀ ਹੈ ਇਕੱਠੇ।
ਠੀਕ ਹੈ ਜੀ।
ਠੀਕ ਹੈ, ਚਾਰ ਊਰੇ ਵੱਢਦੀ ਹੈ। ਜਦੋਂ ਇਹ ਮੰਨ ਲਓ ਇਹ 4x4 tractor ਤੇ ਹੈ।
ਅੱਛਾ ਜੀ।
ਹਾਂਜੀ, ਜੇ ਹੁਣ ਉਹਦੇ ਜਦੋਂ ਆਪਾਂ ਇਹਦੇ ਨਾਲ ਵੱਢਦੇ ਹਾਂ ਵੀਰ ਜੀ, ਉਹ ਇਸ ਦਾ ਜਿਹੜਾ ਕੁਤਰਾ ਹੈ, ਉਸ ਦੇ ਲਈ ਟਰਾਲੀ ਉੱਪਰ ਬਣੀ ਹੋਈ ਹੈ।
ਅੱਛਾ, ਉਹ ਬਾਕਟ ਪਿੱਛੇ ਬਣੀ ਹੋਈ।
ਬਾਕਟ ਪਿੱਛੇ ਬਣੀ ਹੋਈ ਹੈ, ਉਸ ਵਿੱਚ ਹੀ ਪਾਇਆ ਜਾਂਦਾ ਹੈ। ਹਾਂਜੀ। ਜਦੋਂ ਪੂਰੇ ਰਸਤੇ ਤਿਆਰ ਹੋ ਜਾਂਦੇ ਆ, ਉਸ ਤੋਂ ਬਾਅਦ ਇਹਦੇ ਨਾਲ ਵੀ ਟਰਾਲੀ ਲੱਗ ਜਾਂਦੀ ਹੈ।
ਠੀਕ ਹੈ ਜੀ।
ਹਾਂ, ਮੀਂਹ ਕਣੀ ਦੀ ਰੁੱਤ ਹੋਵੇ, ਵੇਖੋ, ਹਾਂ, ਬਾਰਿਸ਼, ਇਸ ਤਾਂ ਵੇਖੋ ਪਰਮਾਤਮਾ ਮੂਹਰੇ ਹਮੇਸ਼ਾ ਹੀ ਸਿਰ ਝੁਕਦਾ ਹੈ, ਪਰ ਇਹ ਕੁਛ ਨਾ ਕੁਛ ਗਿੱਲੇ ਵਾਹਣ 'ਚ ਵੀ ਵਧੀਆ ਮਦਦ ਕਰਦੀ ਹੈ।
ਜਿਵੇਂ ਹੁਣ
ਹਾਂਜੀ। ਹਾਂ, ਜਿਹੜੇ ਜਿਵੇਂ ਟੂ ਵੀਲ ਆ, ਉੱਥੇ ਦਿੱਕਤ ਆਉਂਦੀ ਹੈ, ਫੋਰ ਵੀਲ ਨਾਲ ਉੱਥੇ ਵੀ ਮੱਕੀ ਵੱਢਣ ਵਿੱਚ ਬਹੁਤ ਵਧੀਆ ਸਹਾਇਤਾ ਮਿਲਦੀ ਹੈ।
ਠੀਕ ਹੈ।
ਇਸ ਤੋਂ ਇਲਾਵਾ ਰੋਮਨ ਵੀਰ ਜੀ, ਸਾਡੇ ਕੋਲ ਇਹਦੇ ਨਾਲ ਤਿੰਨ 4x4 tractor ਹੋਰ।
ਅੱਛਾ ਜੀ, ਠੀਕ ਹੈ ਜੀ।
ਜਦੋਂ ਹੁਣ ਮੰਨ ਲਓ ਆਪਾਂ ਵੱਢਦੇ ਆਂ, ਜੇ ਬਾਰਿਸ਼ ਹੋ ਜਾਂਦੀ ਹੈ ਬ੍ਰਦਰ, ਤਾਂ ਉਹ ਨਾਲ ਵੀ ਕੀ ਚਾਹੀਦਾ? ਹਾਂਜੀ। 4x4 ਚਾਹੀਦਾ ਹੈ ਨਾ। ਇਸ ਕਰਕੇ ਉਸ ਟਰਾਲੇ ਵਾਸਤੇ ਵੀ 4x4 ਦੀ ਸਹੂਲਤ ਅਸੀਂ ਰੱਖੀ ਹੋਈ ਹੈ।
ਠੀਕ ਹੈ ਜੀ।
ਇੱਕ ਇਸ ਦੇ ਨਾਲ, ਇੱਕ 4x4 machine ਦੇ ਨਾਲ ਜਿਵੇਂ ਇੱਕ ਇਹ ਪਈ ਇੱਧਰ ਹੈ, ਹਾਂਜੀ, ਦੋ ਇੱਧਰ ਪਈਆਂ ਪਿਛਲੇ ਪਾਸੇ।
ਇੱਧਰ ਵੀ ਦੋ। ਹਾਂਜੀ, ਪਿੱਛੇ ਉਹ ਦੋ।
ਤਿੰਨ ਸਾਡੇ ਕੋਲੇ ਸਿੰਗਲ ਰੋ ਹੈ।
ਅੱਛਾ ਜੀ, ਠੀਕ ਹੈ।
ਹਾਂ, ਤਿੰਨ ਸਿੰਗਲ ਰੋ ਹੈ ਤੇ ਇਹਨਾਂ ਵਾਸਤੇ ਵੀ ਜਿਹੜੇ ਟਰੈਕਟਰ ਹੈ ਉਹ 4x4 ਹੈ।
4x4। ਠੀਕ ਹੈ ਜੀ।
ਵੀ ਜੇ ਜਦੋਂ ਆਪਾਂ ਕਿਸੇ ਦਾ ਜ਼ਿਆਦਾ, ਮੰਨ ਲਓ ਕਿਸੇ ਨੇ 20 ਕਿੱਲੇ ਮੱਕੀ ਦਾ ਠੇਕਾ ਮਾਰਨਾ ਹੈ, 30 ਕਿੱਲੇ ਮੱਕੀ ਦਾ ਠੇਕਾ ਮਾਰਨਾ ਹੈ, 10 ਕਿੱਲੇ ਵਾਹਣ ਦਾ, ਤਾਂ ਉਹਦੇ ਵਾਸਤੇ ਇੱਕ ਵਾਰ ਆਪਾਂ ਜ਼ਿਆਦਾ ਮਾਤਰਾ 'ਚ ਵੀ ਮਸ਼ੀਨਰੀ ਦੇਣੀ ਹੋਵੇ, ਹਾਂ, ਦੇ ਸਕਦੇ।
ਹਾਂ, ਉਹ ਆਪਣੇ ਕੋਲੇ ਦੇ ਸਕਦੇ
ਹਾਂ। ਹਾਂਜੀ। ਟੋਟਲ ਅਗਲੇ ਨੇ ਸਾਈਲੇਜ ਆਪਣੇ ਘਰੇ ਪਵਾਉਣਾ ਰੋਮਨ ਜੀ।
ਠੀਕ ਹੈ ਜੀ।
ਉਹ ਟੋਟਲੀ ਕਹਿੰਦਾ ਵੀ ਮੈਂ ਤਾਂ ਤੁਹਾਡੇ ਨਾਲ ਉੱਕਾ ਪੁੱਕਾ ਠੇਕਾ ਕਰਨਾ ਹੈ, ਜਿਵੇਂ ਆਹ ਵੱਡੇ ਟਰਾਲੇ ਹੈਗੇ ਆ ਸਾਡੇ ਕੋਲੇ।
ਹਾਂਜੀ, ਹੈਗੇ।
ਹਾਂ, ਤੇ ਅਸੀਂ ਟੋਟਲ ਉਸ ਦੇ ਨਾਲ ਉੱਕਾ ਪੁੱਕਾ ਠੇਕਾ ਵੀ ਕਰ ਦਿੰਦੇ ਆ ਵੀ ਭਾਈ ਤੂੰ ਆਪਦਾ ਘਰ ਖੜ੍ਹ, ਤੇਰੀ ਖੇਤੋਂ ਵੱਢ ਕੇ ਲਿਆ ਕੇ ਘਰ ਅਸੀਂ ਛੱਡ ਜਾਂਗੇ ਮੱਕੀ, ਬਸ ਤੂੰ ਘਰੇ ਆ ਕੇ ਆਪਦੇ ਪਿੱਟ 'ਚ ਸੰਭਾਲ ਲਾ। ਹਾਂਜੀ। ਇਹ ਇੰਨਾ ਕੰਮ। ਹਾਂਜੀ। ਜੇਕਰ ਸਪੋਜ਼ ਕਰੋ ਕਿਸੇ ਬੰਦੇ ਕੋਲੇ ਰਮਨ ਜੀ ਸਿੰਗਲ ਓਰੇ ਵਾਲੀ ਘਰੇ ਆਪਦੇ ਮਸ਼ੀਨ ਹੈਗੀ ਹੈ, ਉਹ ਕਹਿੰਦਾ ਯਾਰ ਸਿੰਗਲ ਓਰੇ ਵਾਲੀ ਤਾਂ ਮੇਰੇ ਕੋਲੇ ਹੈਗੀ ਹੈ, ਅਸੀਂ ਉਹਦੇ ਇਕੱਲੇ ਰਸਤੇ ਵੀ ਤਿਆਰ ਕਰ ਦਿੰਦੇ ਹਾਂ ਵੀ ਚਲੋ ਕੋਈ ਨਹੀਂ, ਜਿਹੜੇ ਵਿਚਲੇ ਰਸਤੇ ਹੁੰਦੇ ਜਿਹਨੂੰ ਝਿਰੀਆਂ ਬੋਲ ਦਿੰਦੇ ਆਪਾਂ, ਹਾਂਜੀ, ਉਹ ਵੀ ਇਹਦੇ ਨਾਲ ਤਿਆਰ ਕਰ ਦਿੰਦੇ ਆ। ਸਾਡਾ ਤਾਂ ਮੇਨ ਮਕਸਦ ਇਹ ਹੈ, ਸਾਈਲੇਜ ਦਾ ਸਾਡਾ ਕੰਮ ਹੈ ਵੀ ਅਸੀਂ ਜੇ ਕੋਈ ਵੀ ਕਿਸਾਨ ਭਰਾ ਮੱਕੀ ਬੀਜਦਾ, ਜਿਹਦੀ ਅਸੀਂ ਮਦਦ ਕਰ ਸਕਦੇ ਹੋਈਏ, ਆਪਦੀ ਫਸਲ ਚੋਂ ਜਿੰਨਾ ਵੱਧ ਤੋਂ ਵੱਧ ਸਮਾਂ ਕੱਢਿਆ ਜਾਵੇ, ਹਾਂਜੀ, ਕਿ ਉਸ ਨੂੰ ਮੱਕੀ ਦੀ ਫਸਲ ਨਾਲ ਪਿਆਰ ਪਵੇ। ਬਿਲਕੁਲ। ਪਿਆਰ ਪਵੇ, ਉਹਨੂੰ ਕਿਸੇ ਕਿਸਮ 'ਚ ਤਕਲੀਫ ਨਾ ਆਵੇ। ਜੇ ਅਸੀਂ ਕਿਸੇ ਦੀ ਓਨੀ ਕੁ ਦਿੱਕਤ ਦੂਰ ਕਰ ਸਕਦੇ ਹਾਂ, ਤਾਂ ਅਸੀਂ ਉਹਦੇ ਵਿੱਚ ਆਪਣੇ ਆਪ ਨੂੰ ਲੱਕੀ ਫੀਲ
ਇਹ ਬਾਈ ਜੀ ਤੁਹਾਡੀ ਬਹੁਤ ਵਧੀਆ ਸੋਚ ਆ, ਹਨਾ, ਵੀ ਜਿਵੇਂ ਅੱਜ ਕੱਲ੍ਹ ਜਿਹੜੇ ਸਾਡੇ ਕਿਸਾਨ ਵੀਰ ਆ ਨਾ, ਬੜੀਆਂ ਦਿੱਕਤਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ।
ਮੱਕੀ ਦੇ ਸੰਭਾਲਣ ਮੌਕੇ ਬ੍ਰਦਰ ਉਹਨੂੰ ਬਹੁਤ ਸੰਭਾਲਣਾ
ਬਹੁਤ ਦਿੱਕਤਾਂ ਆਉਂਦੀਆਂ, ਹਾਂਜੀ। ਜਿਹੜੇ ਮਤਲਬ ਕਿ ਨਵੇਂ ਮੱਕੀ ਬੀਜਦੇ ਆ ਨਾ, ਕਈ ਵਾਰੀ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਆਪਾਂ ਚਾਰ ਪਾਉਣਾ ਕਿਵੇਂ ਜਾਂ ਇਹਨੂੰ ਸੰਭਾਲਣਾ ਕਿਵੇਂ ਆ।
ਸਾਡੇ ਕੋਲੇ ਬਹੁਤ ਵਾਰ ਅਜਿਹੇ ਪਰਸਨ ਆਉਂਦੇ ਆ, ਅਸੀਂ ਜੇ ਕੋਈ ਭਰਾ ਆਪਣੇ ਖੇਤ ਚੋਂ ਮੱਕੀ ਵੱਢ ਲੈਂਦਾ, ਹਾਂਜੀ, ਉਹ ਕਹਿੰਦਾ ਜੀ ਮੈਂ ਗੱਠਾਂ ਬਣਾਉਣੀ ਆ, ਹਾਂਜੀ। ਅਸੀਂ ਕਹਿੰਦੇ ਸਾਡੇ ਨਾਲ ਗੱਠਾਂ ਬਣਾ ਦਿਓ। ਜੇ ਉਹ ਪੇਮੈਂਟ ਦੇ ਕੇ ਗੱਠਾਂ ਬਣਾਉਣੀਆਂ ਚਾਹੁੰਦਾ ਆਪਦੇ ਘਰ ਵਾਸਤੇ, ਉਹ ਪੇਮੈਂਟ ਦੇ ਕੇ ਬਣਾ ਸਕਦਾ। ਅੱਛਾ ਜੀ। ਅੱਧ ਤੇ ਬਣਾਉਣੀਆਂ, ਅੱਧ ਤੇ ਬਣਾ ਸਕਦਾ ਹੈਗਾ। ਅੱਛਾ ਜੀ। ਜਿਸ ਤਰ੍ਹਾਂ ਵੀ ਉਹਦੀ ਇੱਛਾ ਹੋਵੇ, ਪਰ ਉਹ ਜੋ ਵੀ ਉਹਦਾ ਮਨ ਹੋਵੇ, ਉਹ ਸਾਡੇ ਨਾਲ ਆ ਕੇ ਸੰਪਰਕ ਕੰਪਰੋਮਾਈਜ਼ ਕਰੇ, ਕਰਨ ਨੂੰ ਤਿਆਰ ਹੈ, ਪਰ ਉਹ ਇਸ ਪਾਸੇ ਆਵੇ, ਸਾਈਲੇਜ ਵਾਲੇ ਪਾਸੇ ਆਵੇ, ਡੇਅਰੀ ਪਸ਼ੂ ਪਾਲਣ ਵਿਭਾਗ ਬੰਨੀ ਆਵੇ।
ਵੀ ਜਿਵੇਂ ਉਹ ਕੰਪਰੋਮਾਈਜ਼ ਤੁਹਾਡੇ ਨਾਲ ਉਵੇਂ ਹੀ ਕਰਨ ਨੂੰ
ਆਵੇ। ਹੁਣ ਸਾਡੇ ਕੋਲੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਆ, ਕਈ ਵਾਰ ਅਜਿਹੇ ਕਿਸਾਨ ਆਉਂਦੇ ਆ, ਉਹਨਾਂ ਕੋਲੇ 1 ਕਿੱਲੇ ਦੀ ਮੱਕੀ ਆ, 2 ਕਿੱਲੇ ਦੀ ਮੱਕੀ ਆ, 1.5 ਕਿੱਲੇ ਦੀ ਮੱਕੀ ਆ, ਕਹਿੰਦੇ ਅਸੀਂ ਗੱਠਾਂ ਬਣਾਵਾਂਗੇ, ਹਾਂਜੀ, ਭੁਗਤਾਨ ਕਰਾਂਗੇ। ਹਾਂਜੀ। ਪਰ ਅਸੀਂ ਉਹਨਾਂ ਨੂੰ ਆਪਦਾ ਕੰਮ ਛੱਡ ਕੇ ਵੀ ਕਹਿੰਦੇ ਆ ਵੀ ਅਸੀਂ ਤੁਹਾਡੇ ਨਾਲ ਜਾ ਕੇ ਖੱਡਾ ਸਹੀ ਪਟਾ ਦਿੰਦੇ ਆ, ਤੁਸੀਂ ਇਹ ਆਪਦੇ ਘਰ ਪਿੱਟ 'ਚ ਆਪਦੇ ਪਸ਼ੂਆਂ ਜੋਗਰਾ ਚਾਰ ਪਾਓ। ਵੀ ਜੇ ਤੁਹਾਡੀ ਇੱਥੋਂ ਵੀ ਬਚਤ ਹੁੰਦੀ ਆ, ਤੁਸੀਂ ਕਰ ਲਓ।
ਸਹੀ ਗੱਲ।
ਹਾਂ, ਪਰ ਜੇ ਕੋਈ ਮਸ਼ੀਨਰੀ ਪੱਖ ਤੋਂ ਕੋਈ ਵੀ ਤੁਹਾਡੇ ਇੰਨੇ ਫਾਲੋਅਰ ਹੈ ਜਾਂ ਉਸ ਤਰ੍ਹਾਂ ਹੀ ਕਿਤੇ ਵੀਡੀਓ ਸ਼ੇਅਰ ਜਾਂ ਕਿੱਥੋਂ ਤੱਕ ਵੀ ਪਹੁੰਚਦੀ ਹੈ, ਤਾਂ ਜੇ ਉਹ ਚਾਹਵੇ ਤਾਂ ਸਾਡੇ ਨਾਲ ਸੰਪਰਕ ਕਰੇ, ਤਾਂ ਅਸੀਂ ਤੁਹਾਡੀ ਵੀਡੀਓ ਦੇ ਬਿਹਾਫ ਤੇ ਜਿੰਨਾ ਹੋਵੇ ਉਸ ਨੂੰ ਐਜ਼ ਏ ਬ੍ਰਦਰ ਉਹਦੀ ਮਦਦ ਕਰਨ ਦੀ ਕੋਸ਼ਿਸ਼।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਾਕੀ ਆਪਣੇ ਕੋਲੇ ਜਿਹੜਾ ਅਚਾਰ ਤਿਆਰ ਵੀ?
ਹਾਂਜੀ, ਅਚਾਰ ਤਿਆਰ ਸਾਡੇ ਕੋਲੇ ਹੈ ਜੀ।
ਹਾਂਜੀ।
ਅਚਾਰ ਤਾਂ ਸਾਡਾ ਰੋਮਨ ਜੀ ਪੰਜ ਸਟੇਟਾਂ 'ਚ ਅਸੀਂ ਪਿਛਲੀ ਵਾਰ ਭੇਜਿਆ ਸੀ।
ਠੀਕ ਹੈ।
ਅਸੀਂ ਉੱਤਰਾਖੰਡ, ਯੂਪੀ, ਰਾਜਸਥਾਨ, ਪੰਜਾਬ, ਜੰਮੂ।
ਠੀਕ ਹੈ।
ਤੇ ਇਹਨਾਂ ਏਰੀਆ 'ਚ ਸਾਡੇ ਆਮ ਹੀ ਅਚਾਰ ਜਾਂਦਾ ਹੈ। ਤੇ ਜੇ ਕੋਈ ਚਾਹਵੇ ਸਾਈਲੇਜ ਦਾ ਸਾਨੂੰ ਫੋਨ ਕਰੇ, ਜੇ ਕੋਈ ਡੇਅਰੀ ਫਾਰਮਰ ਸਾਡੇ ਨਾਲ ਪੱਕੇ ਤੌਰ ਤੇ ਜੁੜਨਾ ਚਾਹੁੰਦਾ ਹੈ, ਤਾਂ ਅਸੀਂ ਉਸ ਨਾਲ ਸ਼ੁਰੂ 'ਚ ਸੰਪਰਕ ਕਰਾਂਗੇ ਵੀ ਉਹਦੇ ਪੂਰੇ ਸਾਲ ਦੇ ਸਾਈਲੇਜ ਦੀ ਜ਼ਿੰਮੇਵਾਰੀ ਲਵਾਂਗੇ।
ਠੀਕ ਹੈ।
ਬਾਜ਼ਾਰ ਦੇ ਵਿੱਚ ਰੇਟ ਵਧੇ, ਬਾਜ਼ਾਰ ਦੇ ਰੇਟ ਘਟੇ, ਸਾਡੇ ਨਾਲ ਇੱਕ ਵਾਰ ਸੰਪਰਕ ਹੋ ਗਿਆ, ਉਸ ਦੀ ਟੈਨਸ਼ਨ ਸਾਡੀ ਹੈ।
ਠੀਕ।
ਬਾਜ਼ਾਰ 'ਚ ਸਾਈਲੇਜ ਦੀ ਕਈ ਵਾਰ ਕਮੀ ਵੀ ਆ ਜਾਂਦੀ ਹੈ, ਅਸੀਂ ਉਸ ਨੂੰ ਨਿਸ਼ਚਿਤ ਸਮੇਂ ਤੱਕ ਸਾਡੀ ਕੋਸ਼ਿਸ਼ ਹੋਊਗੀ ਉਹਨੂੰ ਸਾਈਲੇਜ ਦੇਣਾ ਸਾਡੀ ਜ਼ਿੰਮੇਵਾਰੀ।
ਠੀਕ ਹੈ।
ਹਾਂਜੀ। ਤੇ ਜੇ ਕੋਈ ਚਾਹਵੇ ਅਸੀਂ ਆਪਦੀਆਂ ਗੱਠਾਂ ਬਣਾਉਣੀਆਂ, ਉਹ ਆਪਦੀਆਂ ਗੱਠਾਂ ਬਣਾ ਕੇ ਲੈ ਜੇ।
ਹਾਂ ਵੀ ਉਹ ਵੀ ਅਸੀਂ ਗੱਠਾਂ ਠੀਕ ਹੈ।
ਗੱਠਾਂ ਵੀ ਅਸੀਂ ਬਣਦੇ।
ਬਾਕੀ ਕਈ ਵਾਰੀ ਕਿਸੇ ਕੋਲ ਜ਼ਿਆਦੀ ਮੱਕੀ ਹੁੰਦੀ ਹੈ, ਜੇ ਕੋਈ ਚਾਹੁੰਦਾ ਵੀ ਕੋਈ ਇਹ ਮਸ਼ੀਨ ਨੂੰ ਵੀ ਸਾਡੇ ਘਰੇ।